ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਬੱਗਿਆਣੇ ਦੇ ਵਿੱਚ। ਬੱਗਿਆਣਾ ਪਿੰਡ ਆ ਮਿੱਤਰੋ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਕੋਟ ਸੁਖੀਆ, ਜਿਉਣ ਵਾਲਾ, ਇਹਨਾਂ ਪਿੰਡਾਂ ਦਾ ਇਹ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਭਾਊਆਂ ਦੇ ਘਰ ਵੱਜਦੇ ਆ। ਬਾਈ ਹੁਣੀ ਬਾਹਰ ਖੇਤਾਂ ਦੇ ਵਿੱਚ ਬੈਠੇ ਹੋਏ ਆ। ਗੋਪੀ ਭਾਊ ਕੇ, ਬਲਜੀਤ ਬਲਜੀਤ ਸਿੰਘ ਹੈ ਨਾ, ਬਲਜੀਤ ਸਿੰਘ ਭਾਊ ਕੇ ਬਾਈ, ਇਹਨਾਂ ਘਰਾਂ ਦੇ ਵਿੱਚ ਆਪਾਂ ਮੌਜੂਦ ਆ। ਗੋਪੀ ਵੀਰੇ ਦੀ ਵਹਿੜ ਦੀ ਵੀਡੀਓ ਫਿਲਮਾ ਰਹੇ ਆ ਆਪਾਂ ਮਿੱਤਰੋ। ਇਹ ਪਹਿਲਣ ਵਹਿੜ ਆ, ਸੂਣ ਵਾਲੀ ਆ, ਦਸਾਂ ਦਿਨਾਂ ਦੀ ਕੱਚੀ ਆ ਬਾਈ, ਹਜੇ ਘੱਟ ਤੋਂ ਘੱਟ ਦਸ ਦਿਨ ਇਹਦੇ ਪਏ ਆ। ਸੀਮਨ ਡਿਟੇਲ ਆ ਜਿਹੜੀ ਬਾਈ ਐਚ ਐਫ ਦੀ ਚੰਗੇ ਸੀਮਨ ਦੀ ਹੋਈ, ਇਹ ਆਪ ਆ ਤੇ ਚੰਗੇ ਤੋਂ ਹੀ ਗੱਭਣ ਆ। ਮੰਨ ਲਓ ਵੀ ਇਨ ਫਿਊਚਰ ਰਿਕਾਰਡ ਨਹੀਂ ਹੈਗਾ ਜਿਹੜਾ ਇਹਦਾ ਵੀ ਲਿਖਿਆ ਨਹੀਂ ਬਾਈ ਉਹਨਾਂ ਨੇ, ਪਰ ਭਰਾਇਆ ਬਾਈ ਹੁਣਾਂ ਦੇ ਅਸੀਂ ਚੰਗਾ ਹੀ ਸੀਗਾ। ਵਹਿੜ ਬਹੁਤ ਟਿਕਾਣੇ ਦੀ ਆ, ਤਿਆਰੀ ਤੂਰੀ ਬਹੁਤ ਚੰਗੀ ਆ ਬਾਈ, ਥਣ ਥੁਣ ਕਰਮ ਵਾਲੀ ਦਾ ਬਹੁਤ ਚੰਗਾ। ਦੁੱਧ ਪਹਿਲੇ ਸੂਏ ਦੇ ਵਿੱਚ ਹੀ, ਕਿਉਂਕਿ ਰੁੱਤ ਬਹੁਤ ਚੰਗੀ ਦੇ ਵਿੱਚ ਸੂੰਦੀ ਆ ਬਾਈ, ਤੇਈ ਕਿਲੋ ਪਾਉਣ ਦੀ ਕਪੈਸਿਟੀ ਰੱਖਦੀ ਆ, ਜਿੰਨੀ ਗਾਂ ਦੀ ਜਾਤ ਬਰੀਡ ਆ, ਜਿੰਨੀ ਵੈੜ ਦੀ ਜਾਤ ਕੁਆਲਿਟੀ ਆ ਵੀਰੇ। ਬਾਕੀ ਥਣ ਡਾਢਾ ਚੰਗਾ ਲੱਗਾ ਹੋਇਆ, ਹਜੇ ਦਸਾਂ ਦਿਨਾਂ ਦੀ ਕੱਚੀ ਆ। ਸਰੀਰਕ ਪੱਖ ਬਹੁਤ ਮਜ਼ਬੂਤ ਆ, ਮੂੰਹ ਮੱਥੇ ਦੀ ਸੋਹਣੀ ਸੁਨੱਖੀ ਆ ਜਮਾਂ, ਥਣ ਚੰਗਾ ਲੱਗਾ ਹੋਇਆ, ਜਾਤ ਚੰਗੀ ਆ, ਕੁਆਲਿਟੀ ਚੰਗੀ ਆ ਵੀਰੇ। ਜਿਹੜੇ ਭਰਾ ਨੇ ਘਰੋਂ ਘਰੇ ਗਾਂ ਖਰੀਦਣੀ ਆ ਉਹਦੇ ਲਈ ਵੀ ਲਾਹੇਵੰਦ ਆ, ਤੇ ਕਈ ਭਰਾ ਮੰਡੀਆਂ ਵਾਸਤੇ ਗੱਭਣ ਪਲੂਣ ਵੱਛੀਆਂ ਦੀ ਭਾਲ ਦੇ ਵਿੱਚ ਹੁੰਦੇ ਆ, ਉਹਨਾਂ ਲਈ ਵੀ ਲਾਹੇਵੰਦ ਆ। ਤੇ ਜਿਹੜੇ ਭਰਾ ਅਗਰ ਸਟੇਟ ਦੇ ਵਿੱਚ ਮਾਲ ਭੇਜਦੇ ਆ, ਜਿਵੇਂ ਮਿੱਤਰੋ ਜੰਮੂ ਦੇ ਫੁੱਲ ਕੰਮ ਦੀ ਵਹਿੜ ਆ ਇਹ, ਪਹਾੜੀ ਬੀਕਾਨੇਰੀਆਂ ਦੇ ਫੁੱਲ ਕੰਮ ਦੀ ਵਹਿੜ ਆ, ਕਿਉਂਕਿ ਉਹ ਇਹ ਚੀਜ਼ਾਂ ਨੂੰ ਬਰੀਕ ਕੁਆਲਿਟੀ ਵਾਲੀ ਵਹਿੜ ਨੂੰ ਖਰੀਦਣਾ ਪਸੰਦ ਕਰਦੇ ਆ। ਹਜੇ ਦਸਾਂ ਦਿਨਾਂ ਦੀ ਵਹਿੜ ਕੱਚੀ ਆ, ਦਸਾਂ ਦਿਨਾਂ ਦੇ ਵਿੱਚ ਤਾਂ ਤਿਆਰੀ ਇਹਨੇ ਹੋਰ ਬਹੁਤ ਕਮਾਲ ਕਰ ਜਾਣੀ ਆ। ਗੋਪੀ ਭਾਊ ਬਾਈ ਦੇ ਕੋਲੇ ਇਹ ਵਹਿੜ ਖੜੀ ਹੋਈ ਆ ਪਿੰਡ ਬੱਗਿਆਣੇ ਦੇ ਵਿੱਚ। ਨੰਬਰ ਵੀਰੇ ਦਾ ਨੋਟ ਕਰ ਲਓ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ ਬਾਈ। ਨੰਬਰ ਹੈਗਾ ਬਾਈ ਦਾ ਉਨਾਸੀ ਸੱਤ ਸੌ ਤੀਹ ਛਿਹੱਤਰ ਸੱਤ ਸੌ ਚੌਂਤੀ, ਉਨਾਸੀ ਸੱਤ ਸੌ ਤੀਹ ਛਿਹੱਤਰ ਸੱਤ ਸੌ ਚੌਂਤੀ। ਇਸ ਨੰਬਰ ਤੇ ਤੁਸੀਂ ਬਾਈ ਨਾਲ ਕਰਨਾ ਵਾ ਰਾਬਤਾ ਕਾਇਮ ਮਿੱਤਰੋ। ਗੋਪੀ ਬਰਾੜ ਭਾਊ ਦੇ ਘਰੇ ਤੁਸੀਂ ਆਉਣਾ ਵਾ ਵੀਰੇ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਜਿਹੜਾ ਬੱਗਿਆਣਾ ਤੇ ਜ਼ਿਲ੍ਹਾ ਹੈਗਾ ਫਰੀਦਕੋਟ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।